ਠੀਕ ਹੈ ਭਾਈ ਜੀ, ਚਾਹੇ ਹਿੰਦੂ ਨੇ, ਮੁਸਲਮਾਨ ਨੇ, ਈਸਾਈ ਨੇ, ਆਪਾਂ ਸਾਰਿਆਂ ਨਾਲ ਪ੍ਰੇਮ ਕਰਦੇ ਆਂ, ਪਰ ਏਡੀ ਵੀ ਸਾਂਝ ਭਾਈਚਾਰਕ ਨਾ ਬਣਾਓ ਵੀ ਤੁਸੀਂ ਆਪਣੇ ਧਰਮ ਦੀ ਮਰਿਆਦਾ ਹੀ ਛੱਡ ਦਿਓ। ਆ ਕੱਲ੍ਹ ਪਰਸੋਂ ਦੀ ਖਬਰ ਚੱਲ ਰਹੀ ਹੈ ਸੋਸ਼ਲ ਮੀਡੀਆ 'ਤੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਮੁਸਲਮਾਨ ਤੇ ਮੁਸਲਮਾਨਣੀ ਦਾ ਨਿਕਾਹ ਪੜ੍ਹਾ ਦਿੱਤਾ। ਜੇ ਨਿਕਾਹ ਅਲਾਊਡ ਸੀ ਗੁਰੂ ਦੀ ਹਜ਼ੂਰੀ ਵਿੱਚ, ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਕੀ ਲੋੜ ਪੈ ਗਈ ਸੀ ਲਾਵਾਂ ਉਚਾਰਨ ਦੀ? ਨਿਕਾਹ ਹੀ ਕਰਾ ਦਿਆ ਕਰਦੇ। ਆਓ ਜੀ, ਤੁਸੀਂ ਅਖੇ ਨਮਾਜ਼ ਪੜ੍ਹ ਲਓ ਗੁਰਦੁਆਰੇ ਆ ਕੇ, ਅਸੀਂ ਤੇ ਸਾਂਝੇ ਲੋਕ ਹਾਂ। ਸਭ ਤੋਂ ਵੱਡੀ ਤੋਹੀਨ ਹੈ ਗੁਰੂ ਗ੍ਰੰਥ ਸਾਹਿਬ ਦੀ। ਜੇ ਨਮਾਜ਼ ਹੀ ਪੜ੍ਹਾਈ ਜਾਣੀ ਹੈ ਗੁਰੂ ਘਰ ਵਿੱਚ, ਤੇ ਫਿਰ ਜਪਜੀ ਸਾਹਿਬ ਬਾਣੀ ਉਚਾਰਨ ਦਾ ਕੀ ਮਤਲਬ ਹੋਇਆ? ਰੱਬ ਦਾ ਵਾਸਤਾ ਜੇ, ਜਿੰਨੀਆਂ ਮਰਜ਼ੀ ਜੱਫੀਆਂ ਪਾਓ ਮੁਸਲਮਾਨ ਵੀਰਾਂ ਨੂੰ, ਹਿੰਦੂ ਵੀਰਾਂ ਨੂੰ, ਈਸਾਈਆਂ ਨੂੰ, ਪਰ ਇਹ ਗੁਰੂ ਦੀ ਫੀਲਡ ਹੈ, ਗੁਰੂ ਦਾ ਘਰ ਹੈ। ਇੱਥੇ ਨਾ ਸੁੱਲਿਆਂ ਦੀ ਮਰਿਆਦਾ ਚੱਲਣੀ ਹੈ, ਨਾ ਬਾਹਮਣਾਂ ਦੀ ਮਰਿਆਦਾ ਚੱਲਣੀ ਹੈ, ਨਾ ਈਸਾਈਆਂ ਦਾ ਕ੍ਰਾਸ ਚੱਲੇਗਾ। ਇੱਥੇ ਮਰਿਆਦਾ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਚੱਲਣੀ ਹੈ।
ਬੋਲੇ ਸੋ ਨਿਹਾਲ।
ਜੇ ਬਹੁਤਾ ਹੇਜ਼ ਆਉਂਦਾ ਹੈ ਨਾ ਭਾਈਚਾਰਕ ਸਾਂਝ ਦਾ, ਤੇ ਉਹਨਾਂ ਨੂੰ ਆਖਿਆ ਕਰੋ ਵੀ ਸਾਡੇ ਤੇ ਨਮਾਜ਼ ਪੜ੍ਹ ਲਈ ਜੇ, ਆਓ ਕਾਬੇ ਜਾ ਕੇ ਹੁਣ ਜਪਜੀ ਸਾਹਿਬ ਹੀ ਪੜ੍ਹੀਏ, ਤੁਹਾਨੂੰ ਫਿਰ ਪਤਾ ਲੱਗੇਗਾ ਕਿਸ ਭਾਅ ਵਿਕਦੀ ਹੈ। ਤੋ ਸਿਆਣੇ ਬਣੋ, ਨਾ ਇੱਥੇ ਗਾਇਤਰੀ ਪੜ੍ਹੀ ਜਾਂਦੀ ਹੈ, ਨਾ ਕਲਮਾ ਪੜ੍ਹਿਆ ਜਾਂਦਾ, ਇੱਥੇ ਜਪਜੀ ਜਾਪ ਹੀ ਚੱਲਣਾ ਹੈ। ਹਰ ਧਰਮ ਦਾ ਇੱਕ ਸਿਧਾਂਤ ਹੈ, ਹਰ ਧਰਮ ਦੀ ਇੱਕ ਮਰਿਆਦਾ ਹੈ।